ਜਲੰਧਰ ਦੇ ਵਾਰਡ ਨੰਬਰ 12 ਵਿਖੇ ਗੋਲਡਨ ਕਲੋਨੀ ਦੇ ਵਿੱਚ ਕਾਂਗਰਸ ਦੀ ਇੱਕ ਵਿਸ਼ਾਲ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਕਿ ਸਾਬਕਾ ਮੁੱਖ ਮੰਤਰੀ ਅਤੇ ਲੋਕਸਭਾ ਕੈਂਡੀਡੇਟ ਸਰਦਾਰ ਚਰਨਜੀਤ ਸਿੰਘ ਚੰਨੀ ਦੇ ਹੱਕ 'ਚ ਲੋਕਾਂ ਨੂੰ ਵੋਟਾਂ ਪਾਉਣ ਦੀ ਅਪੀਲ ਕੀਤੀ ਗਈ। ਇਸ ਪ੍ਰੋਗਰਾਮ ਦੀ ਅਗਵਾਈ ਮਨੋਜ ਤਨਵਾਲ, ਚੇਅਰਮੈਨ OBC department Jalandhar, Bhupinder Singh Anu, general secretary Jalandhar ਵੱਲੋਂ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਮੁੱਖ ਮਹਿਮਾਨ ਵਜੋਂ ਸਾਬਕਾ ਵਿਧਾਇਕ ਰਜਿੰਦਰ ਬੇਰੀ, ਪ੍ਰਵੀਨਾ ਮਨੂ, ਮਨੂ ਵੜਿੰਗ, ਸਰਦਾਰ ਬਲਵਿੰਦਰ ਅਤੇ ਸਾਰੇ ਹੀ ਇਲਾਕਾ ਨਿਵਾਸੀ ਮੌਜੂਦ ਸਨ।
ਕੈਂਡੀਡੇਟ ਬਣ ਗਏ ਆ। ਸੋ ਕੰਪੈਰੀਜ਼ਨ ਤੁਸੀਂ ਕਰ ਲਓ ਵੀ ਕਿਹੜਾ ਕੈਂਡੀਡੇਟ ਚੰਗਾ ਹੈ, ਕਿਹੜਾ ਕੈਂਡੀਡੇਟ ਪੜ੍ਹਿਆ ਲਿਖਿਆ, ਕਿਹੜੇ ਕੈਂਡੀਡੇਟ ਦੇ ਉੱਪਰ ਐਲੀਗੇਸ਼ਨ ਨਹੀਂ, ਉਸ ਬੰਦੇ ਨੂੰ ਅਸੀਂ ਵੋਟ ਪਾ ਦਈਏ। ਤਾਂ ਮੈਂ ਅਖੀਰ ਦੇ ਵਿੱਚ ਇਹੀ ਰਿਕੁਐਸਟ ਕਰੂੰਗਾ ਕਿ ਆਪਣੀ ਵੋਟ ਵੀ ਜ਼ਰੂਰ ਪਾਉਣ ਜਾਈਓ ਤੇ ਸੋਚ ਸਮਝ ਕੇ ਕਿਸੇ ਚੰਗੇ ਬੰਦੇ ਨੂੰ।
ਜੇ ਚੰਨੀ ਸਾਹਿਬ ਦੀ ਜਿਹੜੀ 111 ਦਿਨ ਦੀ ਸਰਕਾਰ ਸੀ, 111 ਦਿਨ ਦੇ ਵਿੱਚ ਜੋ ਵੀ ਉਹਨਾਂ ਨੇ ਫੈਸਲੇ ਲਏ ਆ, ਉਹ ਪੰਜਾਬ ਹਿੱਤ ਲਈ ਲਏ ਆ, ਕਿਸਾਨਾਂ ਲਈ ਲਏ ਆ। ਸ਼ਹਿਰਾਂ ਵਾਸਤੇ ਜਿੰਨੇ ਸੀਵਰੇਜ ਦੇ ਬਿੱਲ ਸੀਗੇ, ਬਿਜਲੀ ਦੇ ਬਿੱਲ ਜਿਹੜੇ ਸੀਗੇ, ਪਾਣੀ ਦੇ ਬਿੱਲ ਸੀਗੇ, ਸਾਰੇ ਜਿਹੜੇ ਉਹਨਾਂ ਨੇ ਮਾਫ ਕਰਾਏ ਆ। ਆਂਗਣਵਾੜੀ ਟੀਚਰ ਸੀ, ਨਾਲ ਜਿਹੜੇ ਟੀਚਰਾਂ ਦੇ ਜਿਹੜੇ ਭੱਤੇ ਸੀਗੇ, ਸਾਰੇ ਉਹਨਾਂ ਨੇ ਡਬਲ ਕਰਤੇ। ਲੇਕਿਨ ਅੱਜ ਜਿਹੜੀ ਮੌਜੂਦਾ ਸਰਕਾਰ ਨੇ ਸਾਰੇ ਹੀ ਬੰਦ ਕਰ। ਸੋ ਹੁਣ ਮੈਂ ਇਹੀ ਸਾਰੇ ਸਾਥੀਆਂ ਤੋਂ, ਆਪਣੀ ਭੈਣਾਂ ਤੋਂ, ਮਾਤਾਵਾਂ ਤੋਂ ਬੇਨਤੀ ਕਰਦਾ ਕਿ ਸਾਨੂੰ 1 ਤਰੀਕ ਨੂੰ ਅਸੀਂ ਆਉਣ ਵਾਲੇ ਸਮੇਂ ਨੂੰ ਸਰਦਾਰ ਵੋਟ ਪਾ ਕੇ ਅਸੀਂ ਪਾਰਲੀਮੈਂਟ 'ਚ ਭੇਜੀਏ।
ਔਰ ਅੱਜ ਨਸ਼ੇ ਦੀ ਗੱਲ ਕਰਦੇ ਹਾਂ, ਅੱਜ ਦੜੇ ਸੱਟੇ ਦੀ ਗੱਲ ਕਰਦੇ ਹਾਂ। ਹਰ ਕਲੋਨੀਆਂ ਦੇ ਵਿੱਚ ਦੜੇ ਸੱਟੇ ਦੀ ਦੁਕਾਨ ਖੁੱਲੀ, 50 50, 60 60 ਹਜ਼ਾਰ ਰੁਪਈਆ ਉਸ ਦੁਕਾਨ ਤੋਂ ਪੁਲਿਸ ਵਾਲੇ ਇਕੱਠਾ ਕਰਕੇ ਐਮਐਲਏ ਸਾਹਿਬਾਨ ਨੂੰ ਭੇਜਦੇ ਆ। ਤਾਂ ਮੈਂ ਤੁਹਾਨੂੰ ਇਹੀ ਕਹੂੰਗਾ ਕਿ ਉਹ ਵੀ ਜਿਹੜਾ ਐਮਐਲਏ ਬਣਦਾ, ਤੁਹਾਡੀ ਵੋਟ ਦੇ ਨਾਲ ਬਣਦਾ, ਸੋਚ ਸਮਝ ਕੇ ਆਪਾਂ ਵੋਟ ਪਾਈਏ। ਤੁਸੀਂ ਚੰਨੀ ਹੋਰਾਂ ਦੇ ਵੀ 3 ਮਹੀਨੇ ਦੇਖੇ ਆ ਐਜ਼ ਏ CM, ਉਹਨਾਂ ਨੇ ਚੰਗੇ ਕੰਮ ਕੀਤੇ ਆ। ਮੇਰੇ ਤੋਂ ਪਹਿਲਾਂ ਦੱਸ ਰਹੇ ਸੀ ਕਿ ਜੇ ਬਕਾਇਆ ਬਿਜਲੀ ਦਾ ਮਾਫ ਕੀਤਾ ਤੇ ਸਾਰੀਆਂ ਕੈਟਾਗਰੀਆਂ ਦਾ, ਜੇ 3 ਰੁਪਏ ਯੂਨਿਟ ਘਟਾਇਆ ਤੇ ਸਾਰੀ ਕੈਟਾਗਰੀ ਦਾ, ਜੇ ਪਾਣੀ ਦੇ ਬਿੱਲ ਮਾਫ ਕੀਤੇ ਤੇ ਸਾਰਿਆਂ ਦੇ ਕੀਤੇ ਆ। ਜਿਹੜੇ ਸਟੇਟ ਗਵਰਨਮੈਂਟ ਦੇ ਵਿੱਚ ਸਰਵਿਸ ਕਰਦੇ ਸੀ, ਜੇ ਉਹਨਾਂ ਦਾ ਪੇ ਕਮਿਸ਼ਨ ਵਧਾਇਆ 20-20 ਹਜ਼ਾਰ ਰੁਪਈਆ ਪਰ ਮੰਥ, ਉਹਨਾਂ ਦੀ ਸੈਲਰੀ ਦੇ ਵਿੱਚ ਫਰਕ ਪਿਆ। ਰਿਟਾਇਰਮੈਂਟ ਵਾਲਿਆਂ ਨੂੰ 15-15 ਹਜ਼ਾਰ ਰੁਪਈਆ ਪਰ ਮੰਥ ਫਰਕ ਪਿਆ। ਇਹ ਚੰਨੀ ਜੀ ਦੀ ਦੇਣ ਹੈ। 3 ਮਹੀਨੇ CM ਬਣ ਕੇ ਉਹਨਾਂ ਨੇ ਇਹ ਕੰਮ ਕੀਤੇ ਸੀਗੇ ਔਰ ਉਹਨਾਂ ਦਾ ਅੱਜ ਅਸੀਂ ਕੰਪੈਰੀਜ਼ਨ ਦੇਖ ਲਈਏ ਕਿ 2.25 ਸਾਲ ਹੋ ਗਏ ਭਗਵੰਤ ਮਾਨ ਦੀ ਸਰਕਾਰ ਬਣੇ, ਕੋਈ ਵੀ ਕੰਮ ਨਹੀਂ ਕੀਤਾ। ਅੱਜ ਐਨਓਸੀ ਦੀ ਗੱਲ ਕਰਦੇ ਨਵੀਆਂ ਕਲੋਨੀਆਂ ਨੂੰ, ਨਵੀਂ ਕਲੋਨੀ ਦੇ ਵਿੱਚ ਕਹਿੰਦੇ ਐਨਓਸੀ ਮਾਫ ਹੈ। ਮੀਡੀਆ ਦੇ ਵਿੱਚ ਵੀ, ਬਾਹਰ ਵੀ ਕਦੀ ਕਹੀ ਜਾਂਦੇ, ਜਦੋਂ ਤਹਿਸੀਲਦਾਰ ਕੋਲ ਰਜਿਸਟਰੀ ਕਰਾਉਂਦੇ ਆ, 10-10 ਹਜ਼ਾਰ ਰੁਪਈਆ ਅੱਗੇ ਲੱਗਦਾ ਸੀ, ਅੱਜ ਲੱਖ ਰੁਪਈਆ।